ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਤੋਂ ਔਰ ਇੱਕ University ਜਿਹੜੀ ਕਿ ਦੁਨੀਆ ਦੇ ਵਿੱਚ ਬਹੁਤ ਵੱਡਾ ਰੈਂਕ ਰੱਖਦੀ ਹੈ, Direct ਟਾਈ ਅਪ ਲੈਂਡਮਾਰਕ ਦੇ ਨਾਲ, ਔਰ ਤੁਸੀਂ University of British Columbia ਦੇ ਵਿੱਚ ਵੀ ਹੁਣ ਐਡਮਿਸ਼ਨ ਲੈ ਸਕਦੇ ਹੋ। ਔਰ ਅ, ਕਿਸ ਤਰ੍ਹਾਂ ਦੇ ਪ੍ਰੋਫਾਈਲ ਅਸੈਪਟਡ ਹੋਣਗੇ Canada ਦੀ ਇਸ University ਦੇ ਵਿੱਚ ਔਰ ਕਿੰਨੇ ਸਕਸੈਸ ਰੇਟ ਦੇ ਚਾਂਸਸ ਨੇ ਇਸ University ਦੇ ਵਿੱਚ, ਜਸਮੀਤ ਭਾਟੀਆ ਜੀ ਸਾਡੇ ਨਾਲ ਨੇ। ਜਸਮੀਤ ਜੀ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਕਿ ਇਸ University ਨੂੰ ਤੁਸੀਂ ਐਕਸਪਲੇਨ ਕਰੋ।
ਸੋ University of British Columbia ਨਾਮ ਬਹੁਤ ਵੱਡਾ ਹੈ। ਤੁਸੀਂ ਗੂਗਲ ਤੇ ਸਰਚ ਕਰੋਗੇ, ਤੁਹਾਨੂੰ ਪਤਾ ਲੱਗ ਜਾਏਗਾ ਕਿ rank two university in Canada and rank twenty-five in the world. ਸੋ ਉਹਨਾਂ ਦਾ ਇੱਕ ਕਲੋਵਨਾ ਕੈਂਪਸ ਹੈ, which is in British Columbia. Kelowna is a beautiful city. ਉੱਥੇ ਛੇ ਸਟਰੀਮਸ ਚ ਮਾਸਟਰ ਡਿਗਰੀ, ਇੰਜੀਨੀਅਰਿੰਗ ਚ ਵੀ ਹੈਗੀ ਹੈ, ਡਿਜ਼ਾਈਨ ਚ ਵੀ ਹੈਗੀ ਹੈ, ਡਾਟਾ ਐਨਾਲਿਟਿਕਸ ਚ ਵੀ, ਸੋਸ਼ਲ Work ਚ ਵੀ, ਐਂਡ ਦਸ ਤਰ੍ਹਾਂ ਦੀਆਂ ਬੈਚਲਰ ਡਿਗਰੀ, ਦਸ ਸਟਰੀਮਸ ਚ ਬੈਚਲਰ ਡਿਗਰੀ ਤੁਸੀਂ ਅਪਲਾਈ ਕਰ ਸਕਦੇ ਹੋ। For bachelor degree, minimum percentage requirement is eighty-five percent, six point five, no band less than six, but the fees is averagely fifty-five thousand dollars per year. ਕਿਉਂਕਿ ਦੇਖੋ, ਜੇ ਤੁਸੀਂ ਰੈਂਕ University ਦੀ ਗੱਲ ਕਰਦੇ ਹੋ ਤਾਂ fifty-five thousand dollars ਯਾਨੀ ਕਿ ਬੱਤੀ ਤੇਤੀ ਲੱਖ ਸਾਲਾਨਾ ਫੀਸ ਹੈਗੀ ਹੈ, but top ranked university in the world. So if you are looking at top ranked university in the world, U B C is a very, very good option. And ਜੇ ਵੀਜ਼ਾ ਦੀ ਵੀ ਗੱਲ ਕਰੀਏ ਤਾਂ visa success rate is really high for U F T, U B C and top ranked universities. And ਕੀ ਕਹਿੰਦੇ ਆ, ਜੇ ਅਸੀਂ ਮਾਸਟਰਸ ਦੀ ਗੱਲ ਕਰਦੇ ਹਾਂ ਤਾਂ fees is fifty-five to sixty thousand dollars for the complete program, but the entry requirements are quite flexible. ਉਹਦੇ ਚ ਪਰਸੈਂਟੇਜ ਫਲੈਕਸੀਬਲ ਹੈ, ਜਿਵੇਂ ਸੋਸ਼ਲ Work ਚ ਤੁਸੀਂ ਫਲੈਕਸੀਬਲ ਐਂਟਰੀ ਨਾਲ ਪੈਂਹਠ ਪਰਸੈਂਟ ਰਿਕੁਆਇਰਮੈਂਟ ਹੈਗੀ ਹੈ। ਸੋ ਹਰ ਮਾਸਟਰ ਡਿਗਰੀ ਦੀ ਜਿਹੜੀ ਐਂਟਰੀ ਰਿਕੁਆਇਰਮੈਂਟ ਹੈ, that is flexible, but U B C ਨੂੰ ਬਹੁਤ ਹੀ ਘੱਟ, ਜਿਹਨੂੰ ਕਹਿੰਦੇ ਆ ਕੰਸਲਟੈਂਟਸ, ਕੀ ਕਹਿੰਦੇ ਆ, ਰਿਪਰੈਜ਼ੈਂਟ ਕਰਦੇ ਨੇ। We are one of them. So students, if you're looking at top ranked university, because right now top ranked universities are in very, very high demand, then Landmark is the right choice for you. No processing fees, nothing is being charged. ਆਪਾਂ ਪ੍ਰੋਫਾਈਲ ਬਿਲਡ ਕਰਨ ਦੇ ਲੋਕਾਂ ਨੂੰ ਦੋ ਦੋ ਢਾਈ ਢਾਈ ਲੱਖ ਲੈਂਦੇ ਆ, ਕਿਉਂਕਿ ਜਦੋਂ ਅਸੀਂ ਆਈਵੀ ਲੀਗ ਯੂਨੀਵਰਸਿਟੀਆਂ ਦੀ ਗੱਲ ਕਰਦੇ ਆ ਤਾਂ ਲੋਕੀ ਬਹੁਤ ਪੈਸੇ ਲੈ ਲੈਂਦੇ ਆ ਤੁਹਾਡੇ ਕੋਲ U B C ਚ ਐਡਮਿਸ਼ਨ ਕਰਾਉਣ ਦੇ, but we will not charge you anything because we are on their panel. So you can come back to us for U B C and you can get free of cost advice and free of cost admission process.
ਬਿਲਕੁਲ ਠੀਕ ਹੈ। ਅੱਛਾ, U B C ਦੇ ਵਿੱਚ ਇਨਟੇਕਸ ਦੇ ਹਿਸਾਬ ਦੇ ਨਾਲ ਕਿੰਨੀ ਕੁ ਦੇਰ ਪਹਿਲਾਂ ਅਪਲਾਈ ਕਰਨਾ ਪੈਂਦਾ student?
So right now we are talking about September intake, and last day to apply for September intake is fifteenth February. So students, ਅਸੀਂ ਅਕਤੂਬਰ 'ਚ ਹੈਗੇ ਆ। ਜੇ ਤੁਸੀਂ ਹੱਲੇ ਵੀ ਆਪਣੇ ਪ੍ਰੋਡਕਟ, ਜਿਹਨੂੰ ਕਹਿੰਦੇ ਆ ਇੱਕ ਪ੍ਰੈਡਿਕਟਡ ਸਕੋਰਸ ਦੇ ਨਾਲ ਅਪਲਾਈ ਕਰਨਾ ਚਾਹੁੰਦੇ ਹੋ, ਜੇ ਤੁਸੀਂ ਹੁਣੇ ਪਲੱਸ ਟੂ ਕਰ ਰਹੇ ਹੋ ਤਾਂ ਪ੍ਰੈਡਿਕਟਡ ਸਕੋਰਸ ਦੇ ਨਾਲ ਤੁਸੀਂ ਸਪਟੈਂਬਰ ਇਨਟੇਕ ਹੱਲੇ ਵੀ ਅਪਲਾਈ ਕਰ ਸਕਦੇ ਹੋ। But if you are already done your twelfth last year and now you've done your bachelor's, you want to do masters, then also you can apply right now for September twenty-six. So we are talking about September twenty-six intake because ਜਿੰਨੀਆਂ ਵੱਡੀਆਂ ਯੂਨੀਵਰਸਿਟੀਆਂ, ਕਾਫੀ ਸਾਰੀਆਂ ਤਾਂ ਇਕੱਤੀ ਦਸੰਬਰ ਨੂੰ ਬੰਦ ਕਰ ਦਿੰਦੀਆਂ ਸਤੰਬਰ ਦੀ ਐਡਮਿਸ਼ਨ, ਕਾਫੀ ਸਾਰੀਆਂ ਇਕੱਤੀ ਜਨਵਰੀ ਨੂੰ ਬੰਦ ਕਰ ਦਿੰਦੀਆਂ।
ਜੀ,
So we are talking about fifteenth February, so we have close to three months.
ਮਤਲਬ ਫਿਫਟੀਨਥ ਆਫ ਫੈਬਰੂਅਰੀ ਹੈ ਜਿਹੜੀ, ਉਹ ਇੱਕ ਤਰ੍ਹਾਂ ਨਾਲ ਡੈਡਲਾਈਨ ਹੈ।
ਹਾਂਜੀ ਹਾਂਜੀ ਬਿਲਕੁਲ। ਉਸ ਤੋਂ ਬਾਅਦ ਸਤੰਬਰ ਛੱਬੀ ਲਈ ਬੱਚਾ ਨਹੀਂ ਅਪਲਾਈ ਕਰ ਪਾਏਗਾ, ਫਿਰ ਉਹ ਸਤੰਬਰ ਸਤਾਈ ਲਈ ਅਪਲਾਈ ਕਰੇਗਾ। So students, if you're looking at a top ranked university, then U B C is a very, very good option.
Jasmeet ji, ਇਹਦਾ ਮਤਲਬ ਹੈ ਜਿਹੜੀਆਂ Top ਰੈਂਕਡ Universities ਨੇ, ਅਗਰ ਫਰਵਰੀ 'ਚ ਐਡਮਿਸ਼ਨ ਬੰਦ ਕਰ ਦੇਣੀ ਹੈ ਸਪਟੈਂਬਰ ਇਨਟੇਕ ਦੀ, ਇਹਦਾ ਮਤਲਬ ਹੈ ਬਹੁਤ ਸਾਰੇ ਸਟੂਡੈਂਟਸ ਬਹੁਤ ਪਲੈਨਿੰਗ ਦੇ ਨਾਲ ਆਪਣੀ ਐਜੂਕੇਸ਼ਨ ਨੂੰ ਅੱਗੇ ਲੈ ਕੇ ਜਾਂਦੇ ਨੇ।
ਬਿਲਕੁਲ ਸਰ, ਜਿਵੇਂ ਆਪਾਂ ਕਹੀਏ ਬੱਚੇ ਅੱਠਵੀਂ ਤੋਂ ਇੱਥੇ ਪਲੈਨਿੰਗ ਕਰਨੀ ਸ਼ੁਰੂ ਕਰ ਦਿੰਦੇ ਆ, ਮੈਂ ਨੀਟ ਦਾ ਐਗਜ਼ਾਮ ਦੇਣਾ ਹੈ, ਮੈਂ ਇੰਜੀਨੀਅਰਿੰਗ ਦਾ ਐਗਜ਼ਾਮ ਦੇਣਾ ਹੈ, ਮੈਂ ਪੈਕ 'ਚ ਜਾਣਾ, ਮੈਂ ਆਈ I T 'ਚ ਜਾਣਾ ਹੈ। ਸੋ ਇਹ ਪੈਕ ਆਈ I T ਤੋਂ ਵੀ ਉੱਤੇ ਦੀ ਗੱਲ ਕਰ ਰਹੇ ਹਾਂ ਅਸੀਂ। This is a world ranked university, ਜਿਹਨੂੰ ਤੁਸੀਂ ਆਨਲਾਈਨ ਜਾਓ, ਤੁਸੀਂ ਚੈੱਕ ਕਰੋ ਕਿ ਵਰਲਡ 'ਚ ਰੈਂਕ ਪੱਚੀ ਤੇ ਹੈ, ਵਰਲਡ 'ਚ।
ਜੀ।
ਵਰਲਡ 'ਚ ਜੇ ਵਰਲਡ 'ਚ ਅੱਜ ਪੰਜਾਹ ਹਜ਼ਾਰ ਯੂਨੀਵਰਸਿਟੀਆਂ ਜਾਂ ਲੱਖ ਹੈ, ਤਾਂ ਉਹ 'ਚ ਰੈਂਕ ਪੱਚੀ ਤੇ। So you will be studying in a very, very highly ranked university.
ਸੋ ਮੈਨੂੰ ਲੱਗਦਾ ਫਿਰ ਇਹਦੇ ਵਿੱਚ ਵੀਜ਼ਾ ਚਾਂਸ ਵੀ ਜ਼ਿਆਦਾ ਹੁੰਦੇ ਹੋਣਗੇ ਜਦੋਂ Offer letter Highest.
Highest, highest. So in this period also, uh, U B C has got the maximum visa approvals and maximum number of students. And ਤੁਸੀਂ ਹੈਰਾਨੀ ਦੀ ਗੱਲ ਹੋਏਗੀ ਸਰ, ਇੱਕ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਕਿ University of British Columbia 'ਚ ਸੋਲਾਂ ਪਰਸੈਂਟ ਜ਼ਿਆਦਾ ਬੱਚੇ ਆਏ ਆ ਲਾਸਟ ਈਅਰ ਤੋਂ।
ਓਕੇ, ਇਹਦਾ ਮਤਲਬ ਹੈ ਜਿਹੜੇ ਇੰਟੈਲੀਜੈਂਟ ਬੱਚੇ ਸੀ, ਇੱਧਰ ਉੱਧਰ ਕਿਤੇ ਭਟਕਦੇ ਸੀ, ਉਹ ਹੁਣ ਅੰਡਰਸਟੈਂਡ ਕਰ ਰਹੇ ਨੇ ਕਿ ਸਾਨੂੰ University 'ਚ ਮੂਵ ਕਰਨ ਦੀ ਲੋੜ ਹੈ।
ਬਿਲਕੁਲ, ਸੋ ਸੋਲਾਂ ਪਰਸੈਂਟ ਲਾਸਟ ਈਅਰ ਤੋਂ ਜ਼ਿਆਦਾ ਬੱਚੇ U B C ਚ ਆਏ ਨੇ। ਸੋ ਤੁਸੀਂ ਸੋਚ ਸਕਦੇ ਹੋ ਕਿ ਜਿਹੜੀਆਂ ਵੱਡੀਆਂ ਯੂਨੀਵਰਸਿਟੀਆਂ, they are at growth.
ਬਿਲਕੁਲ ਠੀਕ ਹੈ। ਔਰ ਜਿਹੜੇ ਇੰਟੈਲੀਜੈਂਟ ਸਟੂਡੈਂਟਸ ਨੇ, ਜਿਵੇਂ ਤੁਸੀਂ ਦੱਸਿਆ ਹੈ, ਮਿਨੀਮਮ ਛੇ ਪੁਆਇੰਟ ਪੰਜ ਚਾਹੀਦਾ ਹੈ ਔਰ ਅੱਸੀ ਪਚਾਸੀ ਪਰਸੈਂਟ ਚਾਹੀਦਾ।
ਔਰ ਪਚਾਸੀ ਪਰਸੈਂਟ ਮੰਗਦੇ, ਬਟ ਅਫੋਰਡੇਬਿਲਟੀ ਦੀ ਗੱਲ ਹੈ ਕਿਉਂਕਿ ਫੀਸ ਸਾਲਾਨਾ ਬੱਤੀ ਤੋਂ ਤੇਤੀ ਲੱਖ ਹੈ।
ਜੀ,
ਤੁਸੀਂ ਕਹੋ ਕਿ ਮੈਂ ਸਾਲ ਦਾ ਉੱਥੇ ਜਾ ਕੇ ਪੈਸੇ ਕਮਾ ਲਾਂ ਤੇ ਮੈਂ U B C ਚ ਪੜ੍ਹ ਲਾਂਗਾ, ਨੋ। ਜੇ ਤੁਸੀਂ ਕਹੋ ਕਿ ਬੈਚਲਰ ਡਿਗਰੀ ਤੁਹਾਨੂੰ ਜਾ ਕੇ ਸਵਾ ਕਰੋੜ ਰੁਪਈਆ ਫੀਸ ਹੈ, but there are parents who are ready to afford that kind of fees and they are looking for a highly ranked university. ਸਵਾ ਕਰੋੜ ਫੀਸ ਹੈ, ਪਰ ਜੇ ਪੈਕੇਜ ਹੀ ਕਰੋੜ ਰੁਪਏ ਦਾ ਲੱਗਿਆ ਬੱਚੇ ਦਾ ਪਾਸ ਆਊਟ ਕਰਕੇ, ਤਾਂ ਉਹ ਬਰਾਬਰ ਹੋ ਜਾਂਦਾ ਹੈ।
ਬਿਲਕੁਲ ਠੀਕ ਹੈ। ਸੋ ਫੀਸ ਐਜੂਕੇਸ਼ਨ ਤੇ ਇਨਵੈਸਟਮੈਂਟ ਹੈ ਜਿਹੜੀ, ਉਹਦੀ ਰਿਟਰਨ ਬੈਕ ਬਹੁਤ ਜ਼ਿਆਦਾ ਹੈ, ਪਰ ਜੇ ਤੁਸੀਂ ਆਪਣੀ ਸਕਸੈਸਫੁਲੀ ਚੰਗੀ ਐਜੂਕੇਸ਼ਨ ਕੰਪਲੀਟ ਕਰਦੇ ਹੋ। ਚਲਿਏ, thank you so much. ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ ਜਸਮੀਤ ਭਾਟੀਆ ਜੀ ਦਾ ਨੰਬਰ ਹੈ। ਤੁਸੀਂ ਜਸਮੀਤ ਜੀ ਦੇ ਨਾਲ ਜਾਂ ਇਹਨਾਂ ਦੀ ਟੀਮ ਦੇ ਨਾਲ ਗੱਲ ਕਰੋ, ਕਿਸੇ ਵੀ ਆਫਿਸ 'ਚ ਵਿਜ਼ਿਟ ਕਰੋ, ਅਪਾਇੰਟਮੈਂਟ ਬਣਾਓ ਤੇ ਤੁਸੀਂ ਫਿਰ ਆਪਣੀ ਜ਼ਿੰਦਗੀ ਦਾ ਫੈਸਲਾ ਕਰੋ। Thank you so much.